ਸਮਾਰਟ LED ਸਿਰਫ ਲੈ ਜਾਓ ਜੀ 5990 ਚ, 12 ਮਹੀਨਿਆਂ ਦੀ ਵਾਰੰਟੀ, ਓਪਨ ਚੈਲੰਜ, ਖੁੱਲਾ ਚੈਲੰਜ। ਜੇ ਤੁਹਾਨੂੰ ਕੋਈ ਦੇ ਦੇਵੇ, ਵੱਡਾ ਬ੍ਰਾਂਡ ਆ, ਹਾਈ ਚੀਜ਼ ਤੁਹਾਨੂੰ ਦੇਤੀ ਆ।
ਇਸ ਤੋਂ ਉੱਪਰ ਜਿਹੜੀ ਆਪਾਂ ਤੁਹਾਨੂੰ 43 ਇੰਚ ਦੀ ਪੋਲੀਮੈਕਸ ਦੀ ਸਮਾਰਟ ਵਾਲੀ, ਸਾਲ ਦੀ ਆਪਾਂ ਤੁਹਾਨੂੰ ਵਾਰੰਟੀ ਵੀ ਦੇ ਦੇਣੀ। ਜਿਹੜਾ ਪ੍ਰਾਈਸ ਆ, ਉਹ ਸਿਰਫ ਤੇ ਸਿਰਫ ਆਪਾਂ ਤੁਹਾਨੂੰ 10,490 ਰੁਪਏ ਦੇ ਦੇਣਾ।
ਦੇਖੋ, ਵੱਡਾ ਬ੍ਰਾਂਡ ਆ, ਕਰਾਉਨ ਦੀ 32 ਇੰਚ ਦੀ ਸਮਾਰਟ LED ਆ, ਕੋਈ 15,000 ਲਈ ਜਾਂਦਾ, ਕੋਈ 16,000 ਲਈ ਜਾਂਦਾ, ਸਾਡੇ ਕੋਲ ਆਓ, ਸਿਰਫ ਲੈ ਜਾਓ LED ਤੇ ਉਹਦੇ ਨਾਲ 6990 ਦਾ ਗੀਜ਼ਰ ਫ੍ਰੀ। 7 ਕਿਲੋ ਦੀ WASHING MACHINE 6490 ਚ ਲੈ ਜਾਓ, ਜਿਹੜੀ MRP 12,990। ਪਰ ਇੱਥੇ ਗੱਲ ਨਹੀਂ ਮੁੱਕੀ, ਇਹਦੇ ਨਾਲ ਤੁਹਾਨੂੰ ਬਾਡੀ ਕਵਰ ਫ੍ਰੀ ਦਿੱਤਾ ਜਾਣਾ, ਨਾਲ ਤੁਹਾਨੂੰ ਦੇਖੋ ਬਹੁਤ ਵਧੀਆ ਬ੍ਰਾਂਡਡ ਬੈੱਡ ਸ਼ੀਟ ਫ੍ਰੀ ਦਿੱਤੀ ਜਾਣੀ ਆ। ਤੇ ਇਸ ਦੇ ਨਾਲ ਤੁਸੀਂ ਵੀਡੀਓ ਸ਼ੇਅਰ ਕਰਕੇ ਆ ਜਾਓ, ਨਾਲੇ ਸਮਾਨ ਖਰੀਦੋ, ਨਾਲੇ ਫ੍ਰੀ ਦੇ ਵਿੱਚ ਗਿਫਟ ਲੈ ਜਾਓ ਜੀ।
ਇਹ ਵੀ ਜਿਸ ਤਰ੍ਹਾਂ ਸਟੀਲ ਟੱਬ ਦੇ ਵਿੱਚ ਹੈਗਾ। ਸਟੀਲ ਹੈਗੀ ਟੋਟਲ ਇਹ ਲੱਗੀ ਡਰਮ ਦੇ ਵਿੱਚ ਔਰ ਵਾਸ਼ ਟੱਬ ਵੀ ਜਿਹੜਾ ਸਟੀਲ ਦਾ ਹੈਗਾ ਜੀ। ਪਲੱਸ ਇਹਦੇ ਵਿੱਚ ਵੀ ਕਪੈਸਿਟੀ 9 ਕਿਲੋ ਹੈਗੀ ਹੈ ਜੀ, 8 ਕਿਲੋ ਹੈਗੀ ਹੈ ਜੀ। ਔਰ 8 ਕਿਲੋ ਦੇ ਵਿੱਚ ਵੀ ਆਹ ਮਾਡਲ ਜਿਹੜਾ ਹੈਗਾ ਸਟੀਲ ਡਰਮ ਹੈਗਾ ਜੀ, ਸਪਿਨਰ ਕੋਈ ਵੀ ਸਟੀਲ ਦਾ ਹੈਗਾ ਜਿਹਦੇ ਵਿੱਚ। ਪਲੱਸ ਜੋ ਕਿ ਪ੍ਰਾਈਸ ਵੀ ਬਹੁਤ ਵਧੀਆ ਦੇ ਰਹੇ ਹਾਂ ਅਸੀਂ।
ਵੋਲਟਸ ਬੈਕੋ ਦਾ ਵੱਡਾ ਬ੍ਰਾਂਡ ਆ, 175 ਲੀਟਰ ਦੀ ਸਿੰਗਲ ਡੋਰ ਫਰਿੱਜ 23,990 ਦੀ MRP ਆ, ਸਿਰਫ 11,990 ਚ ਲੈ ਜਾਓ। ਇਹਦੇ ਨਾਲ ਚਾਰ ਚਾਰ ਗਿਫਟ, ਇੱਕ ਤੁਹਾਨੂੰ ਅਸੀਂ ਆ ਦਵਾਂਗੇ, ਪ੍ਰੈਸ ਫ੍ਰੀ ਦਵਾਂਗੇ, ਆ ਬੋਤਲਾਂ ਦਾ ਸੈੱਟ ਤੁਹਾਨੂੰ ਅਸੀਂ ਫ੍ਰੀ ਦਵਾਂਗੇ। ਤੁਸੀਂ ਵੀਡੀਓ ਸ਼ੇਅਰ ਕਰੋ ਸਾਡੀ, ਵੀਡੀਓ ਸ਼ੇਅਰ ਕਰਨ ਤੇ ਸਾਂਢੀ ਵੱਲੋਂ ਸ਼ੇਅਰ ਗਿਫਟ ਦਵਾਂਗੇ। ਨਾਲ ਦੀ ਨਾਲ ਸਕ੍ਰੈਚ ਕਾਰਡ, ਸਕ੍ਰੈਚ ਕਾਰਡ ਦੇ ਵਿੱਚ ਬਹੁਤ ਜ਼ਿਆਦਾ ਗਿਫਟ ਆ। ਤੁਸੀਂ ਐਕਟਿਵਾ ਸਕੂਟਰੀ ਜਿੱਤ ਸਕਦੇ ਹੋ, ਪ੍ਰੈਸ ਜਿੱਤ ਸਕਦੇ ਹੋ, ਮੋਬਾਈਲ ਫੋਨ ਜਿੱਤ ਸਕਦੇ ਹੋ, LED ਜਿੱਤ ਸਕਦੇ ਹੋ, ਹੋਰ ਬਹੁਤ ਸਾਰੇ ਗਿਫਟ ਆ ਜਿਹੜੇ ਤੁਹਾਨੂੰ ਸ਼ੋਰਟ ਗਿਫਟ ਨਿਕਲਣੇ ਆ। ਚਾਹੇ ਤੁਹਾਡਾ ਵੱਡਾ ਪਰਿਵਾਰ ਹੈਗਾ, ਤੁਹਾਨੂੰ ਵੱਡਾ ਸਾਈਜ਼ ਚਾਹੀਦਾ, ਮੈਂ ਤੁਹਾਨੂੰ ਕਹੂੰਗਾ ਸੁਜੈਸਟ ਵੀ ਆਹ ਵਾਲਾ ਫਰਿੱਜ ਲੈ ਜਾਓ। ਦੇਖੋ, ਬਹੁਤ ਸੋਹਣਾ ਟਫਨ ਇਹਦੇ ਵਿੱਚ ਕੀਤਾ ਗਿਆ ਹੈਗਾ, ਮਲਟੀ ਸਟੋਰੀ ਬਾਸਕਟ ਇੱਥੇ ਲੱਗੀਆਂ ਹੋਈਆਂ। ਇਹ ਵੱਡੀ ਆਫਰ ਲੱਗ ਗਈ ਆ। 530 ਲੀਟਰ ਦਾ ਡਬਲ ਡੋਰ ਰੈਫਰੀਜਰੇਟਰ ਹੈਗਾ ਆ, ਜਿਹੜਾ ਤੁਹਾਨੂੰ ਬਾਜ਼ਾਰ 'ਚ 94 95 ਹਜ਼ਾਰ ਤੋਂ ਘੱਟ ਕਿਸੇ ਨੇ ਨਹੀਂ ਦੇਣਾ, ਪਰ ਸਾਡੇ ਕੋਲ ਆਓ ਭਾਈ, ਸਿਰਫ 73,990 ਚ ਲੈ ਜਾਓ। ਇਹਦੇ ਨਾਲ ਏਅਰ ਫਰਾਇਰ ਜਿਹੜਾ 5500 ਰੁਪਏ ਦੀ ਕੀਮਤ ਵਾਲਾ, ਇਹ ਵੀ ਫ੍ਰੀ ਦਵਾਂਗੇ।
ਉਹ Lovely Electronics ਦੇ ਉੱਪਰ ਤੁਹਾਨੂੰ ਕੀ ਹੈ, ਹਰੇਕ ਆਪਸ਼ਨਾਂ ਮਿਲ ਜਾਣੀਆਂ। ਇਨਫੈਕਟ ਜੇ ਤੁਹਾਡੇ ਕੋਲ ਕ੍ਰੈਡਿਟ ਕਾਰਡ ਵੀ ਹੈਗਾ, ਕ੍ਰੈਡਿਟ ਕਾਰਡ ਦੇ ਉੱਪਰ ਸੈਮਸੰਗ ਦੀ ਐਲਈਡੀਆਂ ਦੇ ਉੱਪਰ 10 10 12 12 ਹਜ਼ਾਰ ਰੁਪਏ ਦਾ ਕੈਸ਼ਬੈਕ ਤੁਹਾਨੂੰ ਮਿਲ ਜਾਣਾ। ਜੇ ਤੁਹਾਡਾ ਬਜਾਜ ਦਾ ਕਾਰਡ ਬਣਿਆ ਹੋਇਆ, ਜੇ ਨਹੀਂ ਵੀ ਬਣਿਆ, ਤੁਹਾਨੂੰ ਸੋਚਣ ਦੀ ਲੋੜ ਨਹੀਂ ਹੈਗੀ। 0% ਵਿਆਜ ਦੇ ਉੱਪਰ ਤੁਹਾਨੂੰ ਜਿਹੜਾ ਆਪਾਂ ਹਰੇਕ ਪ੍ਰੋਡਕਟ, ਚਾਹੇ ਤੁਸੀਂ ਸੈਮਸੰਗ ਲੈਣਾ, ਚਾਹੇ ਹਾਇਰ ਲੈਣਾ, ਚਾਹੇ LG ਲੈਣਾ।
11 ਕਿਲੋ ਦੀ WASHING MACHINE ਹੈ, 7 ਕਿਲੋ ਦੇ ਵਿੱਚ 100% ਡਰਾਇਰ ਲੱਗਾ ਹੋਇਆ, ਕੱਪੜੇ ਬਿਲਕੁਲ ਜਿਹੜੇ ਬਿਲਕੁਲ ਸੁੱਕ ਜਾਂਦੇ ਆ ਜੀ। ਔਰ ਜੋ ਕਿ ਇਹਦਾ MRP ਹੈਗਾ 1,01,900 ਰੁਪਏ ਜੀ। ਔਰ ਜੋ ਕਿ ਆਫਰ ਦੇ ਵਿੱਚ ਸਾਡੇ ਕੋਲ 54,990 ਰੁਪਏ ਦੀ ਮਿਲੂਗੀ ਜੀ।
ਸਾਈਡ ਬਾय ਸਾਈਡ ਜਿਹੜੀ ਕਿ ਅਲਮਾਰੀ ਵਾਂਗੂ ਖੁੱਲਣ ਵਾਲੀਆਂ ਫਰਿੱਜਾਂ ਤੁਹਾਨੂੰ Lovely Electronics ਤੋਂ ਮਿਲ ਜਾਣੀਆਂ ਜੀ। ਤੇ ਜਿਹੜਾ ਇਹਦਾ ਪ੍ਰਾਈਸ ਆਪਾਂ ਨੂੰ ਮਿਲ ਜਾਣਾ ਹੈ ਜੀ 63,990 ਰੁਪਏ ਮਾਰਕੀਟ ਦੇ ਵਿੱਚ।
95 95 ਹਜ਼ਾਰ ਰੁਪਏ ਦੀ ਸੇਲ ਹੁੰਦੀ ਆ। ਤੇ ਨਾਲ ਜਿਹੜਾ ਤੁਹਾਨੂੰ ਆਪਾਂ ਇਹ ਸ਼ਾਈਨ ਸਟਾਰ ਕੰਪਨੀ ਦਾ ਏਅਰ ਫਰਾਇਰ ਵੀ ਫ੍ਰੀ ਦੇ ਦੇਣਾ ਹੈ ਜੀ। ਤੇ ਉਸ ਤੋਂ ਇਲਾਵਾ ਤੁਹਾਨੂੰ ਕ੍ਰੈਡਿਟ ਕਾਰਡ ਦੇ ਉੱਪਰ 12,000 ਰੁਪਏ ਦਾ ਜਿਹੜਾ ਕੈਸ਼ਬੈਕ ਵੀ ਫ੍ਰੀ ਮਿਲ ਜਾਣਾ।
30 ਲੀਟਰ ਦਾ ਗੀਜ਼ਰ ਆਪਣੇ ਕੋਲ ਸਟਾਰਟਿੰਗ ਜਿਹੜਾ ਹੈਗਾ 2790 ਰੁਪਏ ਦਾ ਹੋ ਜਾਂਦਾ ਜੀ। ਜਿਹਦੇ ਵਿੱਚ ਸਾਡੇ ਕੋਲ ਅਲੱਗ-ਅਲੱਗ ਕੰਪਨੀਆਂ।
10 ਲੀਟਰ ਦਾ ਰਾਇਲ ਬਲੂ ਦਾ ਵਾਟਰ ਫਿਲਟਰ ਸਿਰਫ 2990 ਹੀ ਲੈ ਜਾਓ। 4790 ਰੁਪਏ ਦੀ ਚਿਮਨੀ ਆ, ਬਲਟਰਾ ਵੱਡਾ ਬ੍ਰਾਂਡ ਹੈਗਾ, ਉਹਦੇ ਨਾਲ ਗੈਸ ਚੁੱਲ੍ਹਾ ਫ੍ਰੀ।
ਆਹ ਏਸੀ ਗਰਮੀਆਂ ਦੇ ਵਿੱਚ ਅਸੀਂ 37 36 ਹਜ਼ਾਰ ਦੀ ਰੇਂਜ ਦੇ ਵਿੱਚ ਪਿਛਲੇ ਸਾਲ ਵੇਚਿਆ, ਜੋ ਕਿ ਇਸ ਟਾਈਮ ਤੁਹਾਨੂੰ ਸਿਰਫ 29,990 ਦਾ ਮਿਲ ਰਿਹਾ ਜੀ।
ਦੇਖੋ, ਹਾਇਰ ਦੀ ਮਾਈਕ੍ਰੋਵੇਵ ਲੈਣੇ ਆ, ਇਹਦੇ ਉੱਤੇ ਬਹੁਤ ਵੱਡੀ ਆਫਰ ਲਾਤੀ ਹੈ। ਇਹਦੀ ਐਮਆਰਪੀ ਹੈਗੀ 8500 ਰੁਪਈਆ, ਪਰ ਸਾਡੇ ਕੋਲੋਂ ਸਿਰਫ ਤੁਸੀਂ 4990 ਰੁਪਏ ਦਾ ਲੈ ਜਾਓ। ਇਹਦੇ ਨਾਲ ਆ ਜਿਹੜਾ ਹੈਗਾ ਗਲਾਸ ਬਾਉਲ ਹੈਗਾ, ਮਿਕਸਿੰਗ ਬਾਉਲ, ਇਹ ਸੈੱਟ ਤੁਹਾਨੂੰ ਬਿਲਕੁਲ ਫ੍ਰੀ ਦਵਾਂਗੇ। 15,000 ਵਾਲਾ ਕੂਲਰ ਸਿਰਫ 6990 ਚ ਲੈ ਜਾਓ। ਕੂਲਰ ਦੇ ਨਾਲ ਹੀਟਰ ਜਮਾਂ ਫ੍ਰੀ ਦੇ ਦੇਣਾ ਤੁਹਾਨੂੰ। ਸੋ ਜੀ, ਇੱਕ ਵਾਰੀ ਫਿਰ ਅਸੀਂ ਪਹੁੰਚ ਚੁੱਕੇ ਹਾਂ Lovely Electronic Kot Fatuhi, ਜਿਨ੍ਹਾਂ ਨੇ ਹੁਣ ਤੱਕ ਬਹੁਤ ਵੱਡੇ ਫਾਇਦੇ ਕੀਤੇ। ਇਹ ਪੰਜਾਬ ਦਾ ਸਭ ਤੋਂ ਵੱਡਾ ਰਾਇਲ ਲਗਜ਼ਰੀ ਸ਼ੋਰੂਮ ਬਣ ਚੁੱਕਾ, ਜਿੱਥੇ ਪੰਜਾਬ ਨਹੀਂ, ਹਰਿਆਣਾ, ਰਾਜਸਥਾਨ, ਯੂਪੀ, ਚਾਹੇ ਤੁਸੀਂ ਹਿਮਾਚਲ ਪ੍ਰਦੇਸ਼ ਦੀ ਗੱਲ ਕਰ ਲਓ, ਉੱਥੋਂ ਵੀ ਲੋਕ ਆ ਰਹੇ ਆ। ਨਵਾਂ ਸਾਲ ਚੜ੍ਹ ਗਿਆ ਜੀ, ਨਵਾਂ ਸਾਲ 2025 ਦੇ ਵਿੱਚ ਕਹਿੰਦੇ ਏਦਾਂ ਦੇ ਪਟਾਕੇ ਪਾ ਦਿਆਂਗੇ, ਪੂਰੇ ਪੰਜਾਬ 'ਚ ਘੁੰਮ ਲਿਓ, ਸ਼ੋਰੂਮਾਂ 'ਚ ਚੱਲ ਜਾਓ, ਹੋਲਸੇਲਾਂ ਕੋਲ ਚੱਲ ਜਾਓ।